ਨਾ ਤੇ ਨੰਗੀ ਹੋ ਕੇ ਵੀਡੀਓ ਪਾ ਰਹੀ ਹਾਂ ਜਾਂ ਤੇ ਨਾ ਤੇ ਮੈਂ ਉੱਦਾਂ ਦੀ ਵੀਡੀਓ ਅਪਲੋਡ ਕਰ ਰਹੀ ਹਾਂ ਜੋ ਜਿਹੜਾ ਕਿ ਅੱਜ ਕੱਲ੍ਹ ਚੱਲ ਰਿਹਾ ਕਿ ਇਹ ਮਤਲਬ ਆਪੇ ਹੀ ਮਤਲਬ ਗਲਤ ਕੰਮ ਕਰਕੇ ਆਪਣੇ ਆਪ ਫੇਮਸ ਹੋਣਾ, ਉਹ ਚੀਜ਼ ਤਾਂ ਨਹੀਂ ਆਪਾਂ ਕਰ ਰਹੇ। ਆਪਾਂ ਨਾਰਮਲੀ ਜੇ ਤੁਹਾਨੂੰ ਲੱਗਦਾ ਮੇਰੀ ਡਬਲ ਮੀਨਿੰਗ ਟਾਈਪ ਵੀਡੀਓ ਹੈਗੀਆਂ, ਚਲੋ ਆਪਾਂ ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਆਪਾਂ ਉਹ ਵੀਡੀਓ ਦੁਬਾਰਾ ਨਹੀਂ ਕ੍ਰੀਏਟ ਕਰਾਂਗੇ ਫਨੀ ਟਾਈਪ, ਜਿੱਦਾਂ ਆਪਾਂ ਹੁਣ ਵੀ ਦੋ ਤਿੰਨ ਮੈਂ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਖਾਨਦਾਨੀ ਕੁੜੀਆਂ ਮੈਂ ਹੁਸਨਾਂ ਦੀ ਰਾਣੀ ਵੇ।
ਖਾਨਦਾਨੀ ਕੁੜੀ ਦੇਖ ਲਓ, ਇਹਨੂੰ ਖਾਨਦਾਨ ਕਹਿੰਦੇ ਜੇ ਆਪਣੇ ਘਰਾਂ ਦੇ ਵਿੱਚ, ਜਿਹੜੀਆਂ ਲੱਕ ਹਿਲਾਉਂਦੀਆਂ, ਨੱਚਦੀਆਂ, ਨੰਗੀਆਂ ਹੋ ਹੋ ਕੇ ਆਪਣਾ ਜਿਸਮ ਦਿਖਾਉਂਦੀਆਂ, ਇਹ ਖਾਨਦਾਨੀ ਹੁੰਦੀਆਂ ਕੁੜੀਆਂ? ਖਾਨਦਾਨੀ ਕੁੜੀਆਂ ਦੀ ਪਹਿਲਾਂ ਸਿੱਖ ਲਾ ਕਿ ਖਾਨਦਾਨੀਆਂ ਕੁੜੀਆਂ ਹੁੰਦੀਆਂ ਕਿਵੇਂ ਦੀਆਂ। ਤੁਹਾਡੇ ਵਰਗੀਆਂ ਤਾਂ ਨਹੀਂ ਹੁੰਦੀਆਂ ਵੈਸੇ, ਪੁੱਛ ਲਈ ਕਿਸੇ ਨੂੰ। ਡੰਗਰ ਕਹਿ ਥਾਂ ਦੀ, ਸਾਰਾ ਇਹਨੇ ਨੈੱਟ ਤੇ ਗੰਦ ਪਾਇਆ ਡੰਗਰ ਨੇ।
ਫੇਰ ਕਰਾਂਗੇ ਪਹਿਲਾਂ ਕੁੱਟ ਕੇ ਜੱਫੀ ਪਾ।
ਡੰਗਰੇ ਡੰਗਰੇ, ਤੈਨੂੰ ਜੱਫੀ ਦੀ ਨਹੀਂ, ਤੈਨੂੰ ਛਿੱਤਰਾਂ ਦੀ ਲੋੜ ਆ ਡੰਗਰੇ, ਇੱਕ ਨੰਬਰ ਦੀ ਡੰਗਰੇ। ਤੇਰੀ ਇੰਨੀ ਜ਼ਿਆਦਾ ਲੋਕਾਂ ਨੇ ਬੇਇੱਜ਼ਤੀ ਕੀਤੀ ਸੀ ਨਾ, ਤੂੰ ਮੰਨੀ ਵੀ ਸੀ ਕਿ ਮੈਂ ਇਹੋ ਜਿਹੀਆਂ ਵੀਡੀਓ ਨਹੀਂ ਪਾਉਂਗੀ। ਕੀ ਮਿਲਦਾ ਤੁਹਾਨੂੰ ਇਹੋ ਜਿਹੀਆਂ ਵੀਡੀਓ ਪਾ ਪਾ ਕੇ, ਦੱਸੋ ਭਲਾ? ਕੀ ਸਾਬਤ ਕਰਨਾ ਚਾਹੁੰਦੀ ਆ ਡੰਗਰੇ ਤੂੰ? ਹੱਦ ਹੋਈ ਪਈ ਤੁਹਾਡੇ ਵਾਲੀ। ਕੋਈ ਚੰਗਾ ਮੈਸੇਜ ਦਿਓ ਜੇ ਦੇਣਾ ਤੇ, ਲੋਕਾਂ ਦੇ ਬੱਚੇ ਨਾ ਵਿਗਾੜੋ। ਕੀ ਬਣੂ ਇਹਨਾਂ ਦੁਨੀਆ ਦਾ?
ਤੇਰਾ ਨਹੀਂ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਓ।
ਹੋਰ ਕਿਹਦਾ ਕਸੂਰ ਆ? ਤੁਹਾਡਾ ਹੀ ਕਸੂਰ ਆ, ਤੁਸੀਂ ਗੰਦ ਪਾਇਆ ਇੰਸਟਾ ਤੇ। ਹੱਦ ਹੋਈ ਪਈ ਤੁਹਾਡੇ ਵਾਲੀ। ਤੁਹਾਨੂੰ ਦੇਖ ਕੇ ਲੋਕੀ ਕੀ ਸਿੱਖਣਗੇ, ਦੱਸੋ ਨਾ? ਕੀ ਸਿੱਖਿਆ ਦਿੰਦੇ ਜੇ ਤੁਸੀਂ? ਰੀਲਾਂ ਤੇ ਨੱਚਣਾ ਇਹ ਸਿਖਾਉਂਦੇ ਜੇ ਲੋਕਾਂ ਨੂੰ? ਤੁਹਾਨੂੰ ਦੇਖ ਕੇ ਛੋਟੀ ਛੋਟੀ ਉਮਰ ਵਾਲੇ ਬੱਚੇ ਵੀ ਇਹੋ ਜਿਹੇ ਕੰਮ ਕਰਨ ਦਾ ਆ। ਬਾਕੀ ਤੁਸੀਂ ਇੰਨਾ ਜ਼ਿਆਦਾ ਨੈੱਟ ਤੇ ਗੰਦ ਪਾਇਆ ਨਾ, ਕੋਈ ਹਿਸਾਬ ਹੀ ਨਹੀਂ ਆ। ਤੁਹਾਨੂੰ ਇਹੋ ਜਿਹੀਆਂ ਵੀਡੀਓ ਅਪਲੋਡ ਕਰਨ ਲੱਗਿਆਂ ਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ। ਸਾਨੂੰ ਪਾਉਣ ਲੱਗਿਆ ਇਹੋ ਜਿਹੀ ਵੀਡੀਓ ਤੁਹਾਡੀ ਦਿਖਾਉਣ ਲੱਗੇ ਸ਼ਰਮ ਆਉਂਦੀ, ਪਰ ਅਸੀਂ ਵੀ ਸ਼ਰਮ ਕਿਉਂ ਕਰੀਏ ਜੇ ਤੁਹਾਨੂੰ ਸ਼ਰਮ ਨਹੀਂ ਹੈਗੀ?
थोड़ी मर्यादा रखिए।
ਵੇ ਆਹੀ ਗੱਲਾਂ ਦੀ ਤਾਂ ਮੈਨੂੰ ਰਹਿੰਦੀ ਸਟ੍ਰੈਸ।
ਇਹਦੀ ਸਟ੍ਰੈਸ ਨਾ ਲੈ, ਤੂੰ ਪੜ੍ਹਾਈ ਦੀ ਸਟ੍ਰੈਸ ਲੈ, ਠੀਕ ਆ ਨਾ? ਇਹੋ ਜਿਹੇ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ। ਪਤਾ ਨਹੀਂ ਇਹਨਾਂ ਦੇ ਮਾਂ ਪਿਓ ਵੀ ਕਿੱਥੇ ਗਏ ਆ ਕਿ ਦੱਸ, ਤੁਸੀਂ ਵੀ ਨਹੀਂ ਰੋਕਦੇ ਇਹਨਾਂ ਨੂੰ? ਕੀ ਇਹ ਲੱਛਣ ਕਰਦੇ ਇੱਥੇ ਨੈੱਟ ਦੇ ਉੱਤੇ, ਕੀ ਗੰਦ ਪਾਇਆ ਹੈ ਛੋਟੀ ਛੋਟੀ ਉਮਰ ਦੇ ਵਿੱਚ। ਉਹ ਜਿਹੜੇ ਗੰਦ ਪਾਉਂਦੇ, ਰੀਲਾਂ ਤੇ ਨੱਚਦੇ ਨਾ, ਲੱਕ ਹਿਲਾਉਂਦੇ ਆ, ਉਹ ਇਹੋ ਜਿਹੇ ਬੱਚਿਆਂ ਨੂੰ ਵਿਗਾੜਦੇ ਆ, ਇਹੋ ਜਿਹੇ ਬੱਚਿਆਂ ਨੂੰ ਵਿਗਾੜਦੇ। ਇਹੀ ਲੋਕ ਵੇਖ ਕੇ ਇਹਨਾਂ ਨੂੰ ਤੇ ਆਖ ਦਿੰਦੇ ਆ ਕਿ ਸਾਨੂੰ ਕੋਈ ਵਧੀਆ ਸਿੱਖਿਆ ਦਿੰਦੇ ਆ। ਆਹ ਸਿੱਖਿਆ ਦਿੰਦੇ ਤੁਹਾਨੂੰ?
शर्म है कुछ? कुछ शर्म हया है?
ਦੀ ਉਮਰ ਦੇ ਹੁੰਦੇ ਸੀ ਨਾ, ਜਦੋਂ ਆਪਾਂ ਮਤਲਬ ਇਹਨਾਂ ਦੀ ਉਮਰ ਦੇ ਹੁੰਦੇ ਸੀ, ਤੇ ਆਪਾਂ ਉਦੋਂ ਸ਼ਕਤੀਮਾਨ, ਸੋਨਪਰੀ, ਇਹੋ ਜਿਹੇ ਮਤਲਬ ਸੀਰੀਅਲ ਦੇਖਦੇ ਹੁੰਦੇ ਸੀ, ਉਡੀਕਦੇ ਰਹਿੰਦੇ ਸੀ। ਪਰ ਹੁਣ ਇਹੋ ਜਿਹਾ ਜ਼ਮਾਨਾ ਆ ਗਿਆ ਨਾ, ਐਡਾ ਗੰਦਾ ਜ਼ਮਾਨਾ ਆ ਗਿਆ ਨਾ, ਕੋਈ ਹਿਸਾਬ ਹੀ ਨਹੀਂ ਆ। ਆਹ ਕਲਯੁੱਗ ਆ, ਨਿਰਾ ਕਲਯੁੱਗ। ਹੁਣ ਤੁਸੀਂ ਆਪ- ਆਪਣੇ ਅੱਖੀਂ ਦੇਖੋ ਕੀ ਹਰਕਤਾਂ ਹੁੰਦੀਆਂ ਨੈੱਟ ਦੇ ਉੱਤੇ, ਇੰਨਾ ਜ਼ਿਆਦਾ ਗੰਦ ਪਾਇਆ। ਫਿਰ ਲੋਕੀ ਕਹਿੰਦੇ ਤੁਸੀਂ ਇਹਨਾਂ ਤੋਂ ਰੋਸਟ ਕਰਦੇ ਜੇ, ਤੇ ਰੋਸਟ ਤਾਂ ਫਿਰ ਕਰਨਾ ਹੀ ਪੈਂਦਾ ਜਦੋਂ ਇਹਨਾਂ ਦੀਆਂ ਹਰਕਤਾਂ ਹੀ ਇੰਨੀਆਂ ਜ਼ਿਆਦੀਆਂ ਮਾੜੀਆਂ ਹੋ ਗਈਆਂ ਤੇ ਬੰਦਾ ਕੀ ਕਵੇ। ਬਾਕੀ ਇਹਨਾਂ ਦੀ ਵੀ ਗਲਤੀ ਨਹੀਂ ਆਪਾਂ ਕਹਿ ਸਕਦੇ ਕਿ ਬੱਚਿਆਂ ਦੀ ਗਲਤੀ ਹੈ, ਇਹ ਗਲਤੀ ਇਹਨਾਂ ਦੇ ਮਾਂ ਪਿਓ ਦੀ ਆ, ਜਿਹੜੀ ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਪਰਮਿਸ਼ਨ ਦੇ ਦਿੰਦੇ ਆ ਕਿ ਫੋਨ ਫੜੋ, ਰੀਲਾਂ ਬਣਾਓ, ਗੰਦ ਪਾਓ ਨੈੱਟ ਦੇ ਉੱਤੇ। ਤੇ ਦੂਸਰਿਆਂ ਨੂੰ ਦੇਖ ਕੇ ਇਹ ਆ, ਤੇ ਆਪਣੇ ਮਤਲਬ ਜਿਹੜੇ ਬੱਚੇ ਆ ਉਹ ਵੀ ਇਹਨਾਂ ਨੂੰ ਦੇਖ ਕੇ ਹੀ ਇਹ ਗਲਤ ਕੰਮ ਕਰਦੇ ਆ ਨਾ। ਹੁਣ ਆਪਾਂ ਕੀ ਕਰ ਸਕਦੇ ਆ? ਆਪਣਾ ਤਾਂ ਇਹੀ ਆ ਬਸ ਕਿ ਇਹ ਗੰਦ ਨਾ ਪਾਇਆ ਜਾਵੇ ਤੇ ਬੱਚੇ ਨਾ ਖਰਾਬ ਕਰੋ, ਠੀਕ ਆ ਨਾ?
ਆਹ ਦੇਖ ਲਓ, ਆਹ ਦੇਖ ਲਓ, ਐਲਤਾ ਕਰਦੀ ਤੇ ਮੈਨੂੰ ਕਹਿੰਦੀ ਮੈਂ ਕੰਮ ਕਰਨ ਲੱਗੀ, ਠਹਿਰ ਜਾ। ਇਹ ਕੀ ਹੁੰਦਾ ਬਈ?
ਉਹ ਮੈਂ ਉਹ ਏਸੀ ਸਾਫ਼ ਕਰਨ ਲੱਗੀ।
ਏਸੀ ਸਾਹਿਬ ਕਹੇ ਮੈਂ ਤਾਂ ਤੈਨੂੰ ਦੇਖਿਆ ਝੂਟੇ ਲੈਂਦੀ ਨੂੰ।
ਆਂਟੀ ਹਰ ਵਾਰੀ ਇੱਕੋ ਗੱਲ ਏ, ਆਹ ਦੇਖ ਲਓ, ਆਹ ਦੇਖ ਲਓ, ਦੇਖੀ ਤੇ ਜਾਂਦੇ ਆ, ਕੀ ਦਿਖਾਉਣਾ ਚਾਹੁੰਦੇ ਜੇ ਤੁਸੀਂ? ਉਹ ਤੁਹਾਡੀ ਕੁੜੀ ਗੱਦੇ ਨਾਲ ਖੇਡਣ ਡਈ ਆ ਤੇ ਉਹ ਵੀ ਵੀਡੀਓ ਬਣਾ ਕੇ ਦੱਸ ਦਿੱਤੀ ਆ। ਹੱਦ ਹੋਈ ਪਈ ਤੁਹਾਡੇ ਵਾਲੀ। ਕੀ ਹੁਣ ਬੰਦਾ ਇਹਨਾਂ ਨੂੰ ਕਵੇ? ਇਹ ਵੀਡੀਓ ਬਣਾਉਣ ਦਾ ਕੀ ਮਕਸਦ ਸੀ ਕਿ ਤੁਸੀਂ ਇਹ ਵੀਡੀਓ ਬਣਾਉਣੀ ਜ਼ਰੂਰੀ ਸਮਝੀ? ਹੱਦ ਹੋਈ ਪਈ ਤੁਹਾਡੇ ਵਾਲੀ ਬਸ।
ਦੇਖ ਲੈ ਤੂਤੀਆਂ ਦੀ ਕਿੱਦਾਂ ਹਨਾ, ਹੱਦ ਹੀ ਆ ਪੁੱਤ ਉੱਦਾਂ ਤੇਰੀ।
ਹੱਦ ਤਾਂ ਆਂਟੀ ਤੁਹਾਡੀ ਹੋਈ ਪਈ ਆ, ਹੱਦ ਨਹੀਂ ਹੱਦੋਂ ਵੱਧ ਹੋਈ ਪਈ ਤੁਹਾਡੀ। ਤੁਸੀਂ ਕੀ ਵਿਖਾਉਣਾ ਚਾਹੁੰਦੇ ਜੇ? ਹਰ ਵਾਰੀ ਮਤਲਬ ਕੈਮਰਾ ਤੁਹਾਡਾ ਔਨ ਹੀ ਰਹਿੰਦਾ ਹੈ। ਲੋਕਾਂ ਦੀਆਂ ਮਾਵਾਂ ਆਪਣੀਆਂ ਧੀਆਂ ਨੂੰ ਸਮਝਾਉਂਦੇ ਆ ਤੇ ਇੱਥੇ ਉਲਟਾ, ਇੱਥੇ ਆਪਣੀ ਜਿਹੜੀ ਮਾਂ ਵਾ ਉਹ ਕੈਮਰਾ ਮਾਰ ਮਾਰ ਦੱਸਦੀ ਲੋਕਾਂ ਨੂੰ, ਆਹ ਵੇਖੋ ਮੇਰੀ ਧੀ ਕੀ ਕਰਨ ਦੀ, ਕੀ ਲੱਛਣ ਕਰਦੀ ਆ। ਫਿਰ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ। ਲੋਕਾਂ ਨੇ ਤੇ ਫਿਰ ਗਲਤ ਬੋਲਣਾ ਹੀ ਆ। ਤੁਸੀਂ ਹਰਕਤਾਂ ਹੀ ਸਿਆਣੇ ਬਿਆਣੇ ਇਹੋ ਜਿਹੇ ਕਰਨ ਦਈਆਂ ਜੇ ਮਾਵਾਂ ਧੀਆਂ। ਹੱਦ ਹੋਈ ਪਈ ਤੁਹਾਡੇ, ਦੇਖ ਕੇ ਗੁੱਸਾ ਆਉਂਦਿਆ ਏ, ਕੀ ਲੱਛਣ ਕਰਨ ਦਈ ਆ ਜਵਾਕਾਂ ਵਾਂਗੂ। ਮੈਨੂੰ ਲੱਗਦਾ ਇਹੋ ਜਿਹੇ ਬੱਚੇ ਵੀ ਨਹੀਂ ਹਰਕਤਾਂ ਕਰਦੇ ਜਿਵੇਂ ਦੀ ਇਹ ਕਰਦੀ। ਜਦੋਂ ਕੈਮਰਾ ਚੱਕੋ, ਆਹ ਦੇਖੋ ਕੀ ਕਰਦੀ, ਆਹ ਦੇਖੋ ਕੀ ਕਰਦੀ।
ਆਹ ਕੀ ਹੁੰਦਾ, ਅੱਗ ਬਾਲ ਕੇ ਖੜੀ ਐ, ਐਡਾ ਬੜਾ ਗੈਸ ਫੂਕਦੀ ਐ ਤੂੰ।
ਮਿਰਚਾਂ ਮਾਰ ਕੇ ਹਟੀ।
ਮੈਂ
ਸੂਟ ਜਿਹੜੇ ਹੁੰਦੇ ਨਾ ਤੰਗ ਸੂਟ ਫਿਟਿੰਗ ਵਾਲੇ ਪਾ ਪਾ ਕੇ ਦਿਖਾਉਂਦੀਆਂ ਮਾਵਾਂ ਧੀਆਂ, ਠੀਕ ਆ ਨਾ? ਤੇ ਫਿਰ ਇੱਥੇ ਮੁੜ ਕੇ ਓਵਰ ਐਕਟਿੰਗ ਬਹੁਤ ਕਰਦੀਆਂ ਵਾ ਕਿ ਆਹ ਪੁੱਤ ਮੇਰਾ ਕੀ ਕਰਦਾ। ਪੁੱਤ ਤੁਹਾਡਾ ਲੱਛਣ ਕਰਦਾ, ਤੁਹਾਨੂੰ ਵੀ ਪਤਾ ਕੀ ਲੱਛਣ ਕਰਦਾ। ਫਿਰ ਕਹਿ ਦਿੰਦੇ ਮੁੰਡਿਆਂ ਦੀ ਨਿਗਾਹ ਖਰਾਬ ਆ, ਮੁੰਡੇ ਗਲਤ ਬੋਲਦੇ ਆ, ਮੁੰਡਿਆਂ ਦੀ ਗਲਤ ਸੋਚਣੀ ਆ। ਤੇ ਤੁਸੀਂ ਤੇ ਆਪ ਇਹ ਕੰਮ ਕਰਾਉਂਦੇ ਜੇ ਡੰਗਰੋ, ਤੁਹਾਨੂੰ ਅਕਲ ਨਹੀਂ?
ਚੋਦੋ ਸਾਰਾ ਯੂਥ ਖਰਾਬ ਕਰਤਾ ਤੁਸੀਂ।
Hello guys, have you? ਹੋਰ ਸੁਣਾਓ ਜੀ ਮੱਚਣ ਵਾਲਿਓ, ਮੱਚ ਲਓ ਕਿੰਨਾ ਮਰਜੀ। ਇਹ ਮੇਰਾ ਹਸਬੈਂਡ ਹੈ, ਇਹਨੂੰ ਮੈਂ ਕਿਸ ਕਰਾਂ, ਇਹ ਮੈਨੂੰ ਜੱਫੀ ਪਾਵੇ, ਇਹ ਮੇਰੇ ਮਾਪਿਓ ਨੇ ਮੈਨੂੰ ਚੁਣ ਕੇ ਦਿੱਤਾ, ਠੀਕ ਹੈ ਨਾ? ਤੇ ਪਿਆਰ ਅਸੀਂ ਇੱਕ ਦੂਜੇ ਨੂੰ ਕਰਨੇ ਆ, ਠੀਕ ਹੈ ਨਾ? ਭਾਵੇਂ ਤਾਂ ਸਾਰਿਆਂ ਦੇ ਪਬਲਿਕ ਦੇ ਸਾਹਮਣੇ ਕਰੀਏ, ਕਿਵੇਂ ਕਰੀਏ, ਠੀਕ ਹੈ ਨਾ? ਇਹ ਤਾਂ ਸਾਡਾ ਮਜ਼ਾਕ ਚੱਲਦਾ ਹੀ ਰਹਿੰਦਾ ਘਰੇ ਇਦਾਂ ਦਾ।
ਸਾਰਿਆਂ ਦੇ ਮਾਂ ਪਿਓ ਲੱਭ ਕੇ ਦਿੰਦੇ ਆ, ਤੁਹਾਡੇ ਕਿਤੇ ਕੋਈ ਅਲੋਕਾਰ ਨਹੀਂ ਲੱਭ ਕੇ ਦਿੰਦਾ ਕਿ ਸਾਡੇ ਦੇ ਵਿੱਚ ਪਿਆਰ ਨਹੀਂ ਹੈਗਾ। ਇੰਨਾ ਹੈ ਕਿ ਅਸੀਂ ਨੈੱਟ ਤੇ ਗੰਦ ਨਹੀਂ ਪਾਉਂਦੇ ਤੁਹਾਡੇ ਵਾਂਗੂ ਕਿ ਤੁਹਾਨੂੰ ਜ਼ਿਆਦਾ ਪਿਆਰ ਆਉਂਦਾ ਵਾ ਤੇ ਫਿਰ ਆਪਣਾ ਬੰਦ ਕੈਮਰਾ ਕਰਕੇ ਪਿਆਰ ਦਿਖਾਓ, ਲੋਕਾਂ ਨੂੰ ਨਾ ਦਿਖਾਓ। ਲੋਕਾਂ ਨੇ ਤੁਸੀਂ ਜਵਾਕ ਵਿਗਾੜੇ ਆ। ਹੱਦ ਹੋਈ ਪਈ ਤੁਹਾਡੀ ਤੁਹਾਡੀ ਇੰਨੀ ਜ਼ਿਆਦਾ ਲੋਕਾਂ ਨੇ ਸਰਵਿਸ ਕੀਤੀ ਤੁਹਾਨੂੰ, ਇੰਨਾ ਜ਼ਿਆਦਾ ਲੋਕਾਂ ਨੇ ਤੁਹਾਡੀ ਨੇਰੀ ਲਿਆਂਦੀ, ਪਰ ਤੁਹਾਨੂੰ ਅਕਲ ਮੌਤ ਹੀ ਨਹੀਂ ਹੈਗੀ। ਅੱਗੋਂ ਕਹਿੰਦੇ ਸੜਦੇ ਅਸੀਂ, ਜੋ ਮਰਜ਼ੀ ਕਰੀਏ, ਜੋ ਮਰਜ਼ੀ ਕਰੋ, ਸਾਡੇ ਨਾਲ ਢੱਠੇ ਖੂਹ 'ਚ ਛਾਲ ਮਾਰੋ, ਜੋ ਮਰਜ਼ੀ ਕਰੋ, ਪਰ ਨੈੱਟ ਤੇ ਗੰਦ ਨਹੀਂ ਪਾਉਣ ਦੇਣਾ। ਤੁਹਾਨੂੰ ਦੇਖ ਕੇ ਬੱਚੇ ਕੀ ਸੋਚਦੇ ਹੋਣਗੇ ਡੰਗਰੋ।
शर्म है कुछ? कुछ शर्म हया है?
ਤੇ ਜਿਹੜੇ ਸਾਡੇ ਬਾਰੇ ਬੋਲਦੇ ਰਹਿੰਦੇ ਆ ਲਗਭਗ, ਉਹਨਾਂ ਦਾ ਐਵੇਂ ਢਿੱਡ ਦੁਖਦਾ ਰਹਿੰਦਾ ਥੋੜ੍ਹਾ ਥੋੜ੍ਹਾ ਵੀ ਯਾਰ ਮਤਲਬ ਇਹਨਾਂ ਨੂੰ ਕਿਉਂ ਬੋਲਦੇ ਆ ਜਾਂ ਕਾਹਤੋਂ ਬੋਲਦੇ ਰਹਿੰਦੇ ਆ। ਤਾਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਜਦੋਂ ਜਿਹੜਾ ਬੰਦਾ ਫੇਮਸ ਹੋ ਜਾਂਦਾ ਨਾ, ਉਹਦੇ ਨਾਲ ਬੁਰਾਈ ਐਟੋਮੈਟਿਕਲੀ ਜੁੜ ਜਾਂਦੀ ਹੈ, ਠੀਕ ਹੈ। ਜਿਹੜਾ ਬੰਦਾ ਫੇਮ ਲੈ ਜਾਂਦਾ, ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਨਾ ਮਾੜਾ ਮੋਟਾ, ਉਹਦੇ ਨਾਲ ਬੁਰਾਈ ਜੁੜ ਜਾਂਦੀ ਹੈ। ਇਹ ਸਦਾ ਦਾ ਹੀ ਇਤਿਹਾਸ ਰਿਹਾ ਗਾ। ਜੇ ਨਾ ਜੁੜਦੀ ਹੋਵੇ ਨਾ ਬੁਰਾਈ, ਤਾਂ ਲੋਕ
ਲੋਕਾਂ ਦਾ ਕੋਈ ਢਿੱਡ ਨਹੀਂ ਦੁਖਦਾ, ਮੈਨੂੰ ਤਾਂ ਲੱਗਦਾ ਢਿੱਡ ਤੁਹਾਡਾ ਦੁਖਦਾ ਹੈ। ਪੰਜਾਂ ਕੁ ਮਿੰਟਾਂ ਬਾਅਦ ਨਿੱਕੀ ਨਿੱਕੀ ਗੱਲ ਦਾ, ਨਿੱਕੀ ਨਿੱਕੀ ਚੀਜ਼ ਦਾ ਤੁਸੀਂ ਵਲੌਗ ਬਣਾ ਕੇ ਪਾ ਦਿੰਦੇ ਜੇ, ਵੀਡੀਓ ਬਣਾ ਕੇ ਪਾ ਦਿੰਦੇ, ਨੂਰ ਆਹ ਕਰਦਾ, ਨੂਰ ਫਲਾਨਾ ਕਰਦਾ। ਹੱਦ ਹੋਈ ਪਈ ਤੁਹਾਡੇ ਲਈ, ਅਗਲਾ ਰੋਟੀ ਪਾਣੀ ਵੀ ਖਾਂਦਾ ਹੁੰਦਾ ਹੈ, ਠੀਕ ਹੈ ਨਾ? ਤੁਸੀਂ ਵੱਡੇ ਕਿਹੜੇ ਫੇਮ ਆ ਏਡੇ, ਤੁਸੀਂ ਕਹਿੰਦੇ ਜੇ ਕਿ ਅਸੀਂ ਬੜੇ ਵੱਡੇ ਸੈਲੀਬ੍ਰਿਟੀ ਆ। ਕੀ ਜੇ ਤੁਸੀਂ ਦੱਸੋ ਨਾ, ਆਪਣੀਆਂ ਹਰਕਤਾਂ ਦੱਸੋ ਕੀ ਜੇ ਤੁਸੀਂ? ਆਪਣੀ ਜਨਾਨੀ ਦਿਖਾਉਣਾ ਲੋਕਾਂ ਨੂੰ ਮਾਰ ਮਾਰ ਕੈਮਰਾ ਤੇ, ਦੇਖ ਦੇਖ ਲਓ ਮੇਰੀ ਘਰ ਦੀ ਦੇ ਲੱਛਣ ਵਿਖਾਉਣਾ ਏ ਤੂੰ ਖੁਦ ਆਪ, ਕੋਈ ਨਹੀਂ ਕਿਸੇ ਦੇ ਘਰ ਦੇਖਣ ਆਉਂਦਾ।
ਲੋਕ ਪੋਜ਼ੀਟਿਵ ਚੀਜ਼ਾਂ ਨੂੰ ਨੈਗੇਟਿਵ ਬਣਾ ਕੇ ਆਪਣੇ ਆਪਣੇ ਪੇਜਾਂ 'ਤੇ ਸ਼ੋਅ ਕਰਦੇ ਆ ਵੀ ਇਹ ਐਂ ਕਰਦੇ ਆ, ਇਹ ਐਂ ਕਰਦੇ ਆ। ਤੇ ਜਿਹੜੇ ਨਵੇਂ ਬੰਦੇ ਆ ਨਾ, ਉਹ ਆ ਕੇ ਸਾਡੇ ਪੇਜ 'ਤੇ ਦੇਖੋ, ਸਾਡੇ ਪੇਜ 'ਤੇ ਤੁਹਾਨੂੰ ਕਿੱਡਾ ਕੁ ਮਾੜਾ ਕੰਟੈਂਟ ਮਿਲੂਗਾ, ਠੀਕ ਆ।
ਲੋਕਾਂ ਨੇ ਤਾਂ ਨੈਗੇਟਿਵ ਬੋਲਣਾ ਹੀ ਆ, ਜਦੋਂ ਤੁਹਾਡੇ ਕੰਮ ਹੀ ਨਹੀਂ ਠੀਕ, ਤੁਹਾਡੇ ਲੱਛਣ ਹੀ ਨਹੀਂ ਠੀਕ, ਤੇ ਲੋਕਾਂ ਨੇ ਤੇ ਬੋਲਣਾ ਹੀ ਆ, ਠੀਕ ਆ ਨਾ? ਜਿਨ੍ਹਾਂ ਨੂੰ ਨਹੀਂ ਠੀਕ ਲੱਗਦਾ ਉਹਨਾਂ ਨੇ ਬੋਲਣਾ ਹੈ, ਤੇ ਜਿਹੜੇ ਲੈਂਦੇ ਤੇ ਸਵਾਦ ਪਾਣੀ, ਉਹਨਾਂ ਨੇ ਤੁਹਾਨੂੰ ਕੀ ਰੋਕਣਾ ਹੈ, ਹਨਾ? ਦੂਸਰੀ ਗੱਲ, ਤੂੰ ਆਪਣੀ ਘਰਵਾਲੀ ਖੁਦ ਦਿਖਾਉਣਾ ਹੈ ਲੋਕਾਂ ਨੂੰ, ਤੇ ਇੱਥੇ ਆਣ ਕੇ ਤੁਸੀਂ ਹੁਣ ਗਿਆਨ ਦੇਣ ਲੱਗ ਪਏ ਜੇ ਕੀ ਅਸੀਂ ਗਲਤ ਕਰਦੇ ਆ। ਦੱਸਾਂਗੇ ਜਰਾ, ਅੱਗੇ ਚੱਲੋ, ਵੀਡੀਓ ਦੇ ਵਿੱਚ ਲਾਵਾਂਗੇ ਕਲਿੱਪਾਂ, ਕੀ ਤੁਸੀਂ ਗਲਤ ਕਰਦੇ ਜੇ ਤੇ ਕੀ ਸਹੀ ਕਰਦੇ ਜੇ। ਆਪ ਦਿਖਾਉਂਦੇ ਤੁਸੀਂ ਆਪਣੀ ਜਨਾਨੀ ਨੂੰ, ਕਿਉਂਕਿ ਉਹਦੇ ਸਿਰ ਤੇ ਤੁਹਾਡਾ ਘਰ ਚੱਲਦਾ ਏ, ਡੰਗਰ ਨਾ ਵੇ ਤੇ।
ਜਾਂ ਤੋਂ ਕਿਉਂਕਿ ਜਿਹੜਾ ਨੱਚਣ ਲੱਗ ਗਿਆ, ਫਿਰ ਨੱਚਣ ਲੱਗ ਗਿਆ, ਉਹਨੂੰ ਸ਼ਰਮ ਕਾਹਦੀ, ਠੀਕ ਆ। ਇਹ ਚੀਜ਼ ਕਦੇ ਵੀ ਅਸੀਂ ਮਾਈਂਡ 'ਚ ਨਹੀਂ ਲੈ ਕੇ ਆਉਂਦੇ ਵੀ ਕੌਣ ਕੀ ਕਹਿੰਦਾ ਗਾ। ਆਪਾਂ ਉਹ ਤੋਂ ਲੈਣਾ ਕੀ ਹੈ ਜਿਹੜਾ ਕਹੀ ਜਾਂਦਾ। ਜਿਹੜਾ ਕਹੀ ਜਾਂਦੇ ਆ, ਜਿਹੜੇ ਕਹੀ ਜਾਂਦੇ ਆ, ਉਹ ਆਪਣੇ ਚੁੱਲ੍ਹੇ ਚਲਾਈ ਜਾਂਦੇ ਆ, ਉਹ ਆਪਣੀ ਰੋਟੀ ਬਣਾਈ ਜਾਂਦੇ ਆ। ਉਹ ਵੀ ਤਾਂ ਅਖੀਰ ਸੋਸ਼ਲ ਸਾਈਟ 'ਤੇ ਆਏ ਆ, ਉਹ ਵੀ ਤਾਂ ਦੋ ਰੁਪਈਏ ਹੀ ਕਮਾਉਣ ਆਏ ਆ। ਤੇ ਉਹਨਾਂ ਜਦੋਂ ਮਤਲਬ ਉਹ ਆਹ ਸਾਰੇ ਲੋਕਾਂ ਦੀ ਵੀਡੀਓ ਚੱਕ ਚੱਕ ਪਾਉਂਦੇ ਰਹਿੰਦੇ, ਕਦੇ ਸਾਡੀ ਵੀ ਪਾ ਦਿੰਦੇ ਆ। ਜਿਹੜੇ ਸਾਨੂੰ ਚਾਹੁਣ ਵਾਲੇ ਉਹ ਦੇਖਦੇ ਆ, ਲਓ ਬਸ ਆਹੀ ਸਭ ਤੋਂ ਮਾੜੇ ਆ, ਸਭ ਤੋਂ ਵੱਧ ਮਾੜੇ ਆਹੀ ਆ। ਫਿਰ ਐਂ ਐਂ ਲੋਕ ਐਂ ਬਣਾ ਦਿੰਦੇ।
ਉਹ ਤੈਨੂੰ ਸ਼ਰਮ ਕਾਹਦੀ? ਤੁਸੀਂ ਤਾਂ ਹੈਗੇ ਬੇਸ਼ਰਮ ਜੇ ਇੱਕ ਨੰਬਰ ਤੇ, ਤੁਹਾਨੂੰ ਸ਼ਰਮ ਕਾਹਦੀ? ਜਿਵੇਂ ਮਰਜ਼ੀ ਨੱਚੀ ਜਾਓ। ਤੂੰ ਆਪ ਆਪਣੇ ਮੂੰਹ ਕਹਿ ਦਿਆ ਕਿ ਸਾਨੂੰ ਨਹੀਂ ਕੋਈ ਟੈਨਸ਼ਨ ਹੈਗੀ, ਜੋ ਮਰਜ਼ੀ ਬੋਲੋ। ਤੂੰ ਕਹਿੰਦਾ ਲੋਕਾਂ ਦੇ ਘਰ ਤੁਹਾਡੇ ਸਿਰ ਤੇ ਚੱਲਦੇ ਆ, ਕਿੱਦਾਂ ਚੱਲਦੇ ਆ? ਤੇਰਾ ਘਰ ਚੱਲਦਾ ਤੇਰੀ ਜਨਾਨੀ ਦੇ ਸਿਰ ਤੇ, ਠੀਕ ਆ ਨਾ? ਉਹ ਮੈਂ ਬੋਲਣਾ ਨਹੀਂ ਚਾਹੁੰਦੀ, ਲੋਕਾਂ ਨੂੰ ਪਤਾ ਹੀ ਹੈ ਕੀ ਦਿਖਾ ਦਿਖਾ ਕੇ ਤੇ ਤੂੰ ਆਪਣਾ ਘਰ ਚਲਾਉਣਾ ਹੈ। ਡੰਗਰਾ, ਤੁਹਾਡੇ ਆਂਢ ਗੁਆਂਢ ਰਿਸ਼ਤੇਦਾਰ ਤੁਹਾਨੂੰ ਦੇਖਦੇ ਆ, ਉਹ ਕੋਈ ਕੁਛ ਨਹੀਂ ਬੋਲਦਾ। ਇੱਥੇ ਆਣ ਕੇ ਲੋਕਾਂ ਨੂੰ ਰਿਪਲਾਈ ਦੇਣ ਲੱਗ ਪੈਂਦੇ ਜੇ ਕਿ ਤੁਹਾਡਾ ਇਹ ਵਲੋਗਰਾਂ ਦਾ ਬੜਾ ਗੰਦਾ ਕੰਮ ਆ।
ਫਿਰ ਮੈਂ ਦੇਖਦਾ ਨਾ, ਇਹ ਸੋਚ ਕੇ ਹੈਰਾਨੀ ਹੁੰਦੀ ਹੈ ਵੀ ਲੋਕ ਐਵੇਂ ਦੀਆਂ ਗੱਲਾਂ ਜੋੜ ਦਿੰਦੇ ਆ ਵੀ ਜਿਹੜੀਆਂ ਮੈਂ ਕਦੇ ਸੋਚ ਵੀ ਨਹੀਂ ਸਕਦਾ ਵੀ ਇਹ ਐਂ ਕਰਦਾ, ਇਹ ਐਂ ਕਰਦਾ। ਪਰ ਲੋਕ ਆਪਦੀ ਪਰਵਰਿਸ਼ ਦਿਖਾਉਂਦੇ ਆ, ਆਪਦੇ ਮਾਂ ਪਿਓ ਦੀ ਪਛਾਣ ਕਰਾਉਂਦੇ ਆ ਵੀ ਸਾਨੂੰ ਸਾਡੇ ਮਾਂ ਪਿਓ ਨੇ ਇੰਨੇ ਕੁ ਸੰਸਕਾਰ ਦਿੱਤੇ ਆ। ਤੇ ਜਿਹੜੀਆਂ ਚੀਜ਼ਾਂ ਬਾਰੇ ਬੋਲਣਾ ਚਾਹੀਦਾ ਉਹਨਾਂ ਬਾਰੇ ਨਹੀਂ ਬੋਲਦੇ ਗੇ। ਜਦੋਂ ਅਸੀਂ ਥੋੜ੍ਹੇ ਜਿਹੇ ਮਤਲਬ ਮਿਡਲ ਕਲਾਸ ਫੈਮਿਲੀ ਚ ਆਉਂਦੇ ਹਾਂ ਨਾ, ਤਾਂ ਹਰ
ਜੇ ਤੇਰੀ ਵਧੀਆ ਪਰਵਰਿਸ਼ ਹੋਈ ਹੁੰਦੀ ਨਾ ਤਾਂ ਤੂੰ ਆਹ ਕੰਮ ਨਾ ਕਰਦਾ। ਲੋਕਾਂ ਦੀ ਵਧੀਆ ਘਰੋਂ ਵ- ਵਧੀਆ ਪਰਵਰਿਸ਼ ਹੋਈ ਆ ਨਾ, ਚੰਗੇ ਸੰਸਕਾਰ ਆ, ਤਾਂ ਹੀ ਉਹ ਰੋਕਦੇ ਆ ਕਿ ਇਹ ਨੈੱਟ ਦੇ ਉੱਤੇ ਗੰਦ ਨਾ ਪਾਇਆ ਜਾਵੇ, ਕਿਉਂਕਿ ਬੱਚੇ ਵੀ ਦੇਖਦੇ ਆ, ਬੱਚਿਆਂ ਦੇ ਵੀ ਦਿਮਾਗ ਤੇ ਇਹ ਗਲਤ ਅਸਰ ਪੈਂਦਾ ਹੈ, ਠੀਕ ਆ ਨਾ? ਤੁਸੀਂ ਵੱਡੇ ਆਣ ਕੇ ਤੇ ਸੰਸਕਾਰੀ ਬਣ ਕੇ ਬੈਠੇ ਜੇ। ਦਿਖਾਉਣੀ ਆ ਤੇਰੀ ਘਰ ਦੀ ਦੀਆਂ ਕਰਤੂਤਾਂ, ਦੇਖ ਲਾ ਆਪ ਹੀ। ਤੂੰ ਹੀ ਵੀਡੀਓ ਬਣਾਉਣਾ, ਹੋਰ ਆਂਢ ਗੁਆਂਢ ਤੇ ਬਣਾ ਕੇ ਜਾਂਦੇ ਨਹੀਂਗੇ, ਤੂੰ ਹੀ ਬਣਾਉਣਾ ਵਾ, ਨਹਾਉਂਦੀ ਧੋਂਦੀ ਸਾਰਾ ਕੁਝ ਦਿਖਾਉਂਦਾ ਰਹਿਣਾ, ਡੰਗਰ ਕੇ ਥਾਂ ਦਾ।
ਇੱਕ ਬਲੌਗ ਹੋਰ ਪਰ noor di mummy.
ਹੁਣ ਆ ਵੀ ਕਹਿ ਦੀ ਕਿ ਲੋਕਾਂ ਨੇ ਪਾਈ ਆ। ਤੂੰ ਵੱਡਾ ਸੰਸਕਾਰੀ ਬਣਿਆ ਫਿਰਦਾ ਵਾ, ਲੋਕਾਂ ਨੂੰ ਕਹਿੰਦਾ ਹੈ ਕਿ ਤੁਹਾਡੇ ਸੰਸਕਾਰ ਨਹੀਂ ਠੀਕ, ਤੂੰ ਵੱਡਾ ਬਣਿਆ ਵਾ, ਦੇਖ ਲਾ ਆਪਦੀਆਂ ਕਰਤੂਤਾਂ।
ਜਿਹੜੀਆਂ ਕਦੇ ਚੁੰਨੀ ਨਹੀਂ ਲੈਂਦੀਆਂ, ਜਿਹੜੀਆਂ ਕਦੇ ਚੁੰਨੀ ਨਹੀਂ ਲੈਂਦੀਆਂ, ਕਿੰਨੀਆਂ ਕੁ ਆਈਡੀਆਂ ਦਿਖਾਵਾਂ, ਠੀਕ ਆ। ਤੇ ਉਹਨਾਂ ਬਾਰੇ ਮੈਂ ਕਦੇ ਕੋਈ ਪੇਜ ਵਾਲਾ ਬੋਲਦਾ ਨਹੀਂ ਦੇਖਿਆ। ਬੋਲਦੇ ਕਿਹਦੇ ਖਿਲਾਫ ਆ? ਜਿਹੜਾ ਜਮਾਂ ਗਰੀਬ ਹੋਵੇ, ਜਮਾਂ ਲੋ ਕਲਾਸ ਹੋਵੇ, ਉਹਦੇ ਬਾਰੇ ਬੋਲਦੇ ਆ। ਕਿਉਂ ਬੋਲਦੇ ਆ? ਵੀ ਇਹਦੇ ਪੱਲੇ ਕੱਖ ਨਹੀਂਗਾ, ਇਹ ਕੁਛ ਨਹੀਂ ਕਰ ਸਕਦਾ, ਠੀਕ ਆ। ਤੇ ਦੂਜੀ ਗੱਲ ਇਹ ਆ ਵੀ ਮੈਂ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦਾ।
ਤੂੰ ਕੀ ਦਿਖਾਉਣਾ ਹੈ? ਜੇ ਤੇਰੀ ਘਰ ਦੀ ਸਿਰ ਤੇ ਚੁੰਨੀ ਲੈਂਦੀ ਆ, ਸੂਟ ਪਾਉਂਦੀ ਆ, ਸੋਹਣਾ ਸੂਟ ਪਾਉਂਦੀ ਆ, ਸਿਰ ਤੇ ਚੁੰਨੀ ਵੀ ਲੈਂਦੀ ਆ, ਤੇ ਜੇ ਥੋੜੀ ਜਿਹੀ ਚੁੰਨੀ ਗਾਂਹ ਹੋ ਜੇ ਤੇ ਕੀ ਭਾਰ ਪੈ ਚੱਲਿਆ ਤੈਨੂੰ? ਕੀ ਤੈਨੂੰ ਅੱਗ ਲੱਗ ਚੱਲੀ ਆ? ਤੂੰ ਆਪ ਦਿਖਾਉਣਾ ਹੈ ਕਰਤੂਤਾਂ। ਜੇ ਦੁਪੱਟਾ ਠੀਕ ਕਰਕੇ ਵੀ ਲੈ ਲਓ ਤੇ ਉਹੀ ਵੀਡੀਓ ਸੋਹਣੀ ਲੱਗੂਗੀ, ਪਰ ਨਹੀਂ, ਆਪਾਂ ਇਹ ਕੁਝ ਦਿਖਾ ਨਹੀਂ ਨਾ ਸਕਦੇ। ਉਹ ਲੋਕਾਂ ਦੀਆਂ ਲੋਕਾਂ ਵੱਲ ਬੜੀ ਛੇਤੀ ਭੱਜ ਕੇ ਜਾਂਦੇ ਤੁਸੀਂ ਸਾਰੇ ਜਾਣੇ ਕਿ ਫਲਾਨਾ ਆਹ ਕੀ ਕਰਦਾ, ਉਹ ਕੀ ਕਰਦਾ। ਉਹਨਾਂ ਨੂੰ ਵੀ ਵਿੱਚ ਲੈ ਕੇ ਆਈਦਾ, ਉਹਨਾਂ ਤੇ ਵੀ ਰੋਸਟ ਕਰੀਦਾ ਹੈ, ਪਰ ਤੂੰ ਆਪਣੀਆਂ ਹਰਕਤਾਂ ਵੀ ਠੀਕ ਕਰ ਲਾ। ਹੁਣ ਇਹ ਦਿਖਾ ਦਿੰਨੀ ਆ ਕਿ ਤੂੰ ਤੇਰੀ ਘਰ ਵਾਲੀ ਚੁੰਨੀ ਕਿਵੇਂ ਲੈਂਦੀ ਆ। ਦੱਸ ਹੁਣ, ਦੱਸ ਕਿ ਇਹ ਵੀਡੀਓ ਕੌਣ ਬਣਾਉਂਦੇ? ਆਂਢ ਗੁਆਂਢ ਤੇ ਬਣਾਉਣੀ ਤੇ ਤੂੰ ਹੀ ਬਣਾਉਂਦੇ ਆ। ਤੇਰੀ ਘਰ ਦੀ ਨੇ ਚੁੰਨੀ ਕਿਵੇਂ ਲਈ ਆ? ਤੂੰ ਆਪ ਦਿਖਾਉਂਦੇ ਆ ਡੰਗਰਾ।
ਚੁੱਪ ਕਰਕੇ ਚੱਲਣਾ ਪੈਂਦਾ, ਚੁੱਪ ਕਰਕੇ। ਇਹ ਜਿਹੜੇ ਮੈਨੂੰ ਮਤਲਬ ਜਿਹੜੇ ਸਾਡੇ ਤੇ ਜ਼ਿਆਦਾ ਲੱਗਦੇ ਆ ਨਾ, ਸਾਡੀ ਜ਼ਿਆਦਾ ਵੀਡੀਓ ਉਹੀ ਉਹੀ ਦੇਖਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਗਾ ਵੀ ਜਦੋਂ ਬੰਦਾ ਫੇਮਸ ਹੋ ਜਾਂਦਾ ਨਾ, ਤੁਹਾਨੂੰ ਲੋਕ ਕਹਿੰਦੇ ਆ, ਠੀਕ ਹੈ, ਨਾਮ ਹੋ ਜਾਂਦਾ ਨਾ ਜਦੋਂ, ਉਦੋਂ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ, ਠੀਕ ਹੈ। ਤੇ ਵੱਡੇ ਘਰਾਂ ਦੀਆਂ ਕੁੜੀਆਂ ਲਾ ਲਓ, ਬਹੂਆਂ ਲਾ ਲਓ, ਬਹੁਤ ਵੀਡੀਓ ਪਾਉਂਦੀਆਂ ਤੇ ਮੈਂ ਬਹੁਤ ਦੇਖੀਆਂ ਵੀ ਇੰਨੇ ਇੰਨੇ ਕੱਪੜੇ ਪਾਏ ਹੁੰਦੇ, ਇਹ ਇੰਨੇ ਇੰਨੇ, ਠੀਕ ਹੈ, ਇੰਨੇ ਇੰਨੇ ਤੇ ਇੰਨੇ ਸ਼ਾਰਟਸ ਪਾਏ ਹੁੰਦੇ ਆ, ਹੈ ਇੰਡੀਆ ਦੀਆਂ, ਪੰਜਾਬ ਦੀਆਂ। ਤੇ ਉਹਨਾਂ ਬਾਰੇ ਮੈਂ ਕਦੇ ਕੋਈ ਪੇਜ ਵਾਲਾ ਬੋਲਦਾ ਨਹੀਂ ਦੇਖਿਆ। ਬੋਲਦਾ ਕਿਉਂ ਨਹੀਂ ਦੇਖਿਆ ਪਤਾ ਨਹੀਂ।
ਲੋਕ ਜ਼ਿਆਦਾ ਤਾਂ ਲੱਗਦੇ ਆ, ਤੇਰੀਆਂ ਹਰਕਤਾਂ ਨਹੀਂ ਠੀਕ ਆ, ਤੇਰੇ ਲੱਛਣ ਨਹੀਂ ਠੀਕ ਆ। ਤੂੰ ਸਾਰਾ ਦਿਨ ਆਪਣੀ ਘਰ ਵਾਲੀ ਨੂੰ ਦਿਖਾਉਂਦਾ ਰਹਿੰਦਾ ਹੈ, ਉਹ ਜੀ ਉਹ ਵਾ, ਮੈਂ ਸਿਰ ਵਾਹੁਣ ਲੱਗੀ ਆ, ਮੈਂ ਸਬਜ਼ੀ ਬਣਾਉਣ ਲੱਗੀ ਆ, ਮੈਂ ਸੋਚਿਆ ਦਾਲ ਦੇ ਵਿੱਚ ਲੂਣ ਚੈੱਕ ਕਰ ਲਾਂ। ਇਹੋ ਜਿਹੀ ਨਿੱਕੀ ਨਿੱਕੀ ਚੀਜ਼ ਦੀਆਂ ਵੀਡੀਓ ਬਣਾਉਣ ਲੱਗ ਪੈਂਦੇ ਜੇ। ਤੇ ਜਦੋਂ ਤੇਰੇ ਹੱਥ ਵਿੱਚ ਫੋਨ ਆ ਜਾਂਦਾ ਹੈ, ਫਿਰ ਤਾਂ ਤੂੰ ਸਿਰਾ ਹੀ ਲਾ ਦਿੰਦਾ ਹੈ ਨਾ ਜਨਾਨੀ ਨੂੰ, ਜ਼ੂਮ ਕਰ ਕਰਕੇ ਦਿਖਾਉਣਾ ਕਿ ਦੇਖੋ ਮੇਰੀ ਘਰ ਵਾਲੀ। ਪਰ ਜਿਹੜੇ ਆਮ ਘਰਾਂ ਦੇ ਬੰਦੇ ਹੁੰਦੇ ਆ ਨਾ, ਆਪਣੀ ਘਰ ਦੀ ਇੱਜ਼ਤ ਇਦਾਂ ਲੋਕਾਂ ਨੂੰ ਸ਼ਰੇਆਮ ਨਹੀਂ ਦਿਖਾਉਂਦੇ। ਤੂੰ ਖੁਦ ਦਿਖਾਉਣਾ ਹੈ, ਲੋਕੀ ਤਾਂ ਆਪ ਨਹੀਂ ਦੇਖ ਕੇ ਜਾਂਦੇ।
ਪੈਸਾ ਹੀ ਮੁੱਖ ਆ, ਸਾਰਿਆਂ ਦੀ ਇੱਜ਼ਤ ਹੁੰਦੀ ਆ, ਠੀਕ ਹੈ। ਪੈਸਾ ਸਭ ਕੁਝ ਨਹੀਂ ਹੁੰਦਾ, ਇਹ ਚੀਜ਼ਾਂ ਮੈਨੂੰ ਵੀ ਪਤਾ, ਠੀਕ ਹੈ। ਪਰ ਅਸੀਂ ਵੀ ਕੋਈ ਨੰਗੇ ਨਹੀਂ ਨੱਚਦੇ ਫਿਰਦੇ। ਸਾਡੇ ਪੇਜ ਤੇ ਆਓ, ਸਾਡੀ ਵੀਡੀਓ ਦੇਖੋ, ਨਾਰਮਲ ਵੀਡੀਓ ਹੁੰਦੀਆਂ। ਐਂ ਮਿਰਚ ਮਸਾਲੇ ਲਾ ਕੇ ਲੋਕ ਪੇਸ਼ ਕਰੀ ਜਾਂਦੇ ਉਹਨਾਂ ਦੇ, ਮਤਲਬ ਤੁਸੀਂ ਬਹਿਕਾਵੇ 'ਚ ਨਾ ਆ ਜਾਇਆ ਕਰੋ ਵੀ ਸਭ ਤੋਂ ਵੱਧ ਗੰਦ ਇਹਨਾਂ ਦੇ ਪੇਜ ਤੇ ਆ, ਸਭ ਤੋਂ ਵੱਧ ਐਂ ਕਰਦੇ ਆ, ਉਹ ਕਰਦੇ ਆ, ਠੀਕ ਆ। ਤੇ ਹਾਂ, ਬਕਵਾਸ ਮਾਰੀ ਜਾਂਦੀ ਹੈ ਤੇ ਸਾਨੂੰ ਸੁਣਨੀ ਪੈਂਦੀ ਹੈ, ਠੀਕ ਹੈ।
ਦੁਨੀਆ ਬਕਵਾਸ ਮਾਰੀ ਜਾਂਦੀ ਹੈ ਤੇ
ਮੈਂ ਇਹ ਕਹਿਣਾ ਚਾਹੁੰਦਾ ਗਾ ਸਾਡੇ ਤੇ ਜਿਹੜੇ ਲੱਗਦੇ ਆ ਨਾ।
ਤੇ ਸਾਡੀ ਸਿਹਤ ਤੇ ਕੋਈ ਫਰਕ ਨਹੀਂ ਪੈਂਦਾ।
ਆਪਣੀ ਇੱਜ਼ਤ ਇੰਨੀ ਜ਼ਿਆਦਾ ਪਿਆਰੀ ਹੁੰਦੀ ਨਾ, ਜੇ ਤੈਨੂੰ ਆਪਣੀ ਇੱਜ਼ਤ ਇੰਨੀ ਜ਼ਿਆਦਾ ਪਿਆਰੀ ਹੁੰਦੀ ਤਾਂ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਦਾ। ਤੇ ਹਾਲੀ ਵੀ ਟਾਈਮ ਆ, ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖ ਲਾ, ਨਾ ਲੋਕਾਂ ਤੋਂ ਗਾਲਾਂ ਲੈ, ਨਾ ਆਪਣੇ ਘਰ ਦਾ ਜਲੂਸ ਕੱਢੋ। ਤੁਸੀਂ ਖੁਦ ਆਪਣੀਆਂ ਘਰ ਦਾ ਜਲੂਸ ਖੁਦ ਕੱਢਦੇ ਜੇ, ਠੀਕ ਆ ਨਾ? ਲੋਕੀ ਤੁਹਾਡੇ ਘਰੇ ਆਣ ਕੇ ਤੇ ਨਹੀਂ ਵੀਡੀਓ ਬਣਾ ਕੇ ਜਾਂਦੇ ਤੇਰੀ ਘਰ ਵਾਲੀ ਦੇ ਨਾਲ ਜਾਂ ਘਰ ਵਾਲੀ ਦੇ ਜੂਮ ਜੂਮ ਮਾਰ ਮਾਰ ਕੇ ਦਿਖਾਉਂਦੇ। ਹੁਣ ਤੂੰ ਆਪ ਹੀ ਬਣਾਉਣਾ ਹਨਾ? ਆਪ ਸਾਰਾ ਦਿਨ ਤੇਰੀ ਮਾਂ ਘਰ ਦਾ ਕੰਮ ਕਰਦੀ ਆ ਤੇ ਉਹਨੂੰ ਵਿਰਲਿਆਂ ਜਾਂ ਦੰਦਾਂ ਵਾਲੀ ਨੂੰ ਅੱਗੇ ਲੈ ਕੇ ਤੇ ਬਹਿ ਜਾਂਦਾ ਵਾ। ਹੁਣ ਵੇ ਕਿੱਦਾਂ ਬੈਠੀ ਸਿਰ ਤੇ ਚੁੰਨੀ ਲੈ।
ਸੈਬੂ ਤੜਕੇ ਤੜਕੇ ਆ ਗਿਆ।
ਉਹ ਸੱਬੂ ਤੜਕੇ ਤੜਕੇ ਆ ਗਿਆ ਹੈ ਨਾ, ਤਾਂ ਤੁਸੀਂ ਵੀ ਤੜਕੇ ਕੈਮਰਾ ਲੈ ਕੇ ਆ ਜਾਂਦੇ ਜੇ ਡੰਗਰੋ। ਤੁਹਾਨੂੰ ਨਹੀਂ ਪਤਾ ਲੱਗਦਾ? ਉਹ ਮੈਨੂੰ ਲੱਗਦਾ ਪਤਾ ਨਹੀਂ ਕੌਣ ਆ, ਤੇ ਉਹਦੇ ਸਾਹਮਣੇ ਵੀ ਆਪਣੀ ਜਨਾਨੀ ਪੇਸ਼ ਕਰੀ ਜਾਂਦਾ, ਤੇ ਹਾਲੀ ਕਹਿੰਦੇ ਆ ਕਿ ਸਾਡੇ ਘਰ ਦੀ ਇੱਜ਼ਤ ਆ। ਇੱਜ਼ਤ ਦੇਖ ਲਓ ਇਹਨਾਂ ਦੀ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਨੈਗੇਟਿਵ ਚੀਜ਼ ਨੂੰ ਇੰਨਾ ਸ਼ੇਅਰ ਕਰਦੇ, ਇੰਨਾ ਸ਼ੇਅਰ, ਮੈਂ ਤਾਂ ਸੋਚ ਕੇ ਹੈਰਾਨ ਆ, ਠੀਕ ਆ। ਪੋਜ਼ਿਟਿਵ ਚੀਜ਼ ਨੂੰ ਕਦੇ ਕੋਈ ਸ਼ੇਅਰ ਨਹੀਂ ਕਰਦਾ। ਪੋਜ਼ਿਟਿਵ ਚੀਜ਼ ਨੂੰ ਥੋੜੀ ਜਿਹੀ ਨੈਗੇਟਿਵ ਨੈਗੇਟਿਵ ਇੰਨੀ ਕੁ ਮਿਲਣੀ ਚਾਹੀਦੀ ਹੈ। ਤੇ ਲੋਕ ਐਵੇਂ ਦਾ ਕਲਯੁਗ ਹੈਗਾ, ਲੋਕ ਨੈਗੇਟਿਵ ਚੀਜ਼ ਨੂੰ ਐਂ ਚੱਕ ਦਿੰਦੇ ਆ, ਰਾਤੋਂ ਰਾਤ ਚੱਕ।
ਤੇ ਤੁਸੀਂ ਨੈਗੇਟਿਵ ਚੀਜ਼ਾਂ ਨਾ ਫੈਲਾਓ, ਪੋਜ਼ਿਟਿਵ ਵੀਡੀਓ ਬਣਾ ਲਓ, ਵਧੀਆ ਵੀਡੀਓ ਬਣਾ ਲਓ, ਕੋਈ ਸਿੱਖਿਆ ਦੇਣ ਵਾਲੀ ਵੀਡੀਓ ਬਣਾ ਲਓ, ਜਿਹੜੀ ਕਿਸੇ ਬੱਚੇ ਨੂੰ, ਕਿਸੇ ਕਿਸੇ ਨੂੰ ਵੀ ਸ- ਵਧੀਆ ਸਿੱਖਿਆ ਮਿਲੇ, ਤੁਸੀਂ ਉਹ ਵੀਡੀਓ ਬਣਾਓ, ਨਾ ਨੈਗੇਟਿਵਿਟੀ ਫੈਲਾਓ। ਮੰਨ ਤਾਂ ਗਿਆ ਨਾ ਤੂੰ ਕਿ ਅਸੀਂ ਗੰਦ ਪਾਉਂਦੇ ਆ, ਤੂੰ ਮੂੰਹ ਮੰਨ ਗਿਆ ਹਨਾ, ਤੇ ਫਿਰ ਤੁਸੀਂ ਆਪਣੀਆਂ ਵੀਡੀਓ ਦੇ ਵਿੱਚ ਸੁਧਾਰ ਕਰੋ। ਜੇ ਤੂੰ ਐਡਾ ਹੀ ਆ ਨਾ, ਇੱਥੇ ਆਣ ਕੇ ਲੋਕਾਂ ਨੂੰ ਰਿਪਲਾਈ ਦੇਣ ਦਿਆਂ ਏ, ਹੁਣ ਜਿਹੜੀਆਂ ਤੇਰੀਆਂ ਅਗਲੀਆਂ ਵੀਡੀਓ ਆਉਣ ਤੇ ਉਹ ਵਧੀਆ ਲੈ ਕੇ ਆ। ਜੇ ਤੈਨੂੰ ਇੰਨਾ ਜ਼ਿਆਦਾ ਵਾ ਕਿ ਲੋਕੀ ਤੈਨੂੰ ਟਰੋਲ ਕਰਦੇ ਆ ਨਾ, ਨਾ ਗੰਦ ਪਾ।
ਤੈਨੂੰ ਮੈਂ ਪੁੱਛਾਂ ਵੀ ਆਹ ਚੀਜ਼ ਤਾਂ ਮੈਂ ਕਦੇ ਜ਼ਿੰਦਗੀ 'ਚ ਲਾਈਫ 'ਚ ਕਰੀ ਨਹੀਂ ਜਿਹੜੀ ਤੂੰ ਬੋਲਤੀ। ਪਰ ਫਿਰ ਮੈਂ ਐਵੇਂ ਸੋਚਦਾ ਯਾਰ, ਇਹਦਾ ਸਿੱਟਾ ਕੀ ਨਿਕਲਣਾ ਇਹਦਾ।
ਜਾਓ ਮਸ਼ੀਨ ਜੀ ਫੋਰਿਆ, ਨਾਲੇ ਨੂਰ ਵੀ ਉੱਠ ਗਿਆ।
ਅਸੀਂ ਆਪਣੀ ਘਰ ਵਾਲੀ ਨੂੰ ਲੰਮੇ ਪਈ ਵੀ ਦਿਖਾਈ ਜਾਂਦਾ ਹੈ, ਤੇ ਅਸੀਂ ਵੀ ਤੁਹਾਨੂੰ ਪੁੱਛਣਾ ਹੈ ਕਿ ਆਹ ਚੀਜ਼ ਤੁਸੀਂ ਕਿਉਂ ਕਰਦੇ ਜੇ, ਦੱਸੋ ਸਾਨੂੰ।
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਸਾਡੇ ਤੇ ਲੱਗਦੇ ਆ ਤੇ ਸਾਡੀ ਸਭ ਤੋਂ ਵੱਧ ਵੀਡੀਓ ਦੇਖਦੇ ਆ, ਉਹਨਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ, ਢਿੱਡ 'ਚ ਪੀੜ ਨਾ ਕਰਾਓ। ਸਾਨੂੰ ਲੋਕ ਕਹਿਣਗੇ, ਪਿੱਛੇ ਵੀ ਕਿਹਾ, ਹੁਣ ਵੀ ਕਹੀ ਜਾਂਦੇ, ਅੱਗੇ ਵੀ ਕਹਿਣਗੇ, ਠੀਕ ਹੈ। ਢਿੱਡ 'ਚ ਪੀੜ ਨਾ ਕਰਾਓ। ਇਹ ਫੇਮਸ ਬੰਦੇ ਦੇ ਨਾਲ ਬੁਰਾਈ ਐਟੋ ਐਟੋਮੈਟਿਕ ਜੁੜ ਜਾਂਦੀ ਹੈ।
ਸਾਡੇ ਪੀੜ ਨਹੀਂ ਹੁੰਦੀ, ਤੁਹਾਡੇ ਕਿਵੇਂ ਤੁਸੀਂ ਵੀ ਨਾ ਕਰੋ।
ਤੁਹਾਡੇ ਇੰਨੀ ਪੀੜ ਹੁੰਦੀ ਹੈ ਨਾ ਜ਼ਿਆਦਾ, ਉਹ ਤੋਂ ਵੱਧ ਸਾਡੇ ਹੋਣੀ ਚਾਹੀਦੀ ਹੈ, ਸਾਡੇ ਨਹੀਂ ਹੁੰਦੀ, ਕਿਉਂਕਿ ਸਾਨੂੰ ਤਾਂ ਪਤਾ ਹੈਗਾ ਵੀ ਜੇ ਮਤਲਬ ਇਹ ਚੀਜ਼ ਤੇ ਆਏ ਆ।
ਫੇਮਸ ਬੰਦੇ ਦੇਖ ਲਓ, ਫੇਮਸ ਕਿਹਦੇ ਸਿਰ ਤੇ ਹੋਇਆ? ਆਪਣੀ ਜਨਾਨੀ ਦੇ ਸਿਰ ਤੇ। ਆਪਣੀ ਜਨਾਨੀ ਦਾ ਜਿਸਮ ਦਿਖਾ ਦਿਖਾ ਕੇ, ਅੱਗਾ ਪਿੱਛਾ ਦਿਖਾ ਦਿਖਾ ਕੇ, ਨਹਾਉਂਦੀ ਨੂੰ ਦਿਖਾ ਦਿਖਾ ਕੇ, ਹੱਦ ਹੋਈ ਪਈ ਤੁਹਾਡੇ ਵਾਲੀ। ਤੇ ਇਹ ਆਪਣੇ ਆਪ ਨੂੰ ਫੇਮਸ ਸਮਝਦਾ। ਕੋਈ ਘਰ ਦਾ ਕੰਮ ਧੰਦਾ ਕਰ ਲਾ, ਠੀਕ ਆ ਨਾ? ਸਾਰਾ ਦਿਨ ਜਨਾਨੀ ਦੇ ਸਿਰ ਤੇ ਵਿਊ ਖਾਨਾ ਤੇ ਪੈਸਾ ਕਮਾਉਣਾ, ਕੋਈ ਘਰ ਦਾ ਕੰਮ ਕੁਮ ਕਰ ਲਿਆ ਕਰ। ਉਹੋ ਜਿਹੀ ਉਹ ਆ, ਉਹ ਵੀ ਸਾਰਾ ਦਿਨ ਵਿਹਲੀ ਰਹਿੰਦੀ ਤੇ ਸੱਸ ਤੋਂ ਸਾਰਾ ਘਰ ਦਾ ਕੰਮ ਕਰਾਉਂਦੀ, ਡੰਗਰ ਕਹਿ ਥਾਂ ਦੀ। ਹੱਦ ਹੋਈ ਇਹਨਾਂ ਵਾਲੀ ਵੀ, ਕੀ ਬੰਦਾ ਇਹਨਾਂ ਨੂੰ ਹੁਣ ਸਮਝਾਵੇ।
ਤੇ ਦੇਖ ਕੇ ਚੁੱਪ ਚਪੀਤੇ ਚਲੇ ਗਏ। ਉਹ ਸਾਢੇ ਨੌ ਲੱਖ ਬੰਦਾ ਤਾਂ ਹੈ ਸਹੀ, ਜਿਹੜੇ ਦੋ ਸੌ ਲੋਕਾਂ ਨੇ ਗਲਤ ਕਮੈਂਟ ਕਰਤੇ, ਉਹ ਦੋ ਸੌ ਲੋਕ ਮੈਨੂੰ ਐਂ ਜੱਜ ਕਰਾਉਣਗੇ ਵੀ ਇਹ ਸਭ ਤੋਂ ਵੱਧ ਗਲਤ ਆ, ਇਹ ਸਭ ਤੋਂ ਵੱਧ ਗਲਤ ਕੰਟੈਂਟ ਇਹੀ ਪਾਈ ਜਾਂਦਾ ਗਾ। ਉਹ ਦੋ ਸੌ ਲੋਕ ਮੈਨੂੰ ਮਾੜਾ ਬਣਾ ਜਾਂਦੇ ਆ। ਅੱਛਾ, ਜਿਹੜਾ ਸਾਢੇ ਨੌ ਲੱਖ ਬੰਦਾ ਦੇਖ ਗਿਆ, ਉਹ ਤਾਂ ਉਹਨਾਂ ਨੇ ਮੈਨੂੰ ਕੋਈ ਮਤਲਬ ਵਿਊ ਰਿਪਲਾਈ ਨਹੀਂ ਦਿੱਤਾ ਵੀ ਤੇਰਾ ਗਲਤ ਆ ਜਾਂ ਸਹੀ ਹੈ। ਤੇ ਜਿਹੜੇ ਦੋ ਸੌ ਬੰਦਿਆਂ ਨੇ ਮੈਨੂੰ ਦੱਸਿਆ, ਉਹਨਾਂ ਕਰਕੇ ਮੈਂ ਗਲਤ ਬਣ ਗਿਆ। ਫਿਰ ਕਈ ਕਹਿੰਦੇ ਕਮੈਂਟਾਂ 'ਚ ਕਹਿੰਦੇ ਆ
ਤੇਰਾ ਪਾਗਲਾ, ਜਿਹੜਾ ਤੈਨੂੰ ਸਾਢੇ ਨੌ ਲੱਖ ਬੰਦਾ ਜਿਹੜਾ ਦੇਖ ਕੇ ਗਿਆ ਨਾ, ਉਹ ਵੀ ਤੇਰੇ ਵਰਗੇ ਹੀ ਆ। ਉਹ ਦੇ- ਉਹ ਦੇਖਣਾ ਹੀ ਇਹ ਚੀਜ਼ਾਂ ਚਾਹੁੰਦੇ ਆ, ਹੁਣ ਪਸੰਦ ਆ ਇਹੀ ਚੀਜ਼ਾਂ ਦੇਖਦੇ ਆ। ਤੇ ਜਿਹੜਾ ਦੋ ਸੌ ਬੰਦਾ ਜਿਹੜਾ ਤੂੰ ਕਹਿਣਾ ਹੈ ਨਾ ਮੈਨੂੰ ਗਲਤ ਬੋਲਦੇ ਆ, ਉਹ ਤੈਨੂੰ ਡੰਗਰਾ ਸਮਝਾਉਂਦੇ ਆ ਕਿ ਇਹ ਕੰਮ ਨਾ ਕਰਿਆ ਕਰ। ਆਮ ਘਰਾਂ ਦੇ ਵਿੱਚ ਇਹ ਕੁਛ ਨਹੀਂ ਚੱਲਦਾ। ਉਹ ਨਹੀਂ ਚਾਹੁੰਦੇ ਦੋ ਸੌ ਬੰਦਾ ਕਿ ਸਾਡੇ ਘਰੇ ਵੀ ਸਾਡੇ ਬੱਚੇ ਇਹ ਹ- ਚੀਜ਼ਾਂ ਦੇਖ ਕੇ ਵਿਗੜਨ। ਅੱਜ ਕੱਲ੍ਹ ਦਾ ਜਿਵੇਂ ਦਾ ਜ਼ਮਾਨਾ ਚੱਲਣ ਦਿਆ ਹੈ।
ਇਹ ਖਾ ਗਿਆ, ਖਾ ਗਿਆ, ਖਾ ਗਿਆ, ਐ ਵੜਦਾ ਦੰਦੀ। ਹੋਰ ਕਰਾ ਲਾ, ਹੋਰ ਕਰਾ।
ਮੈਂ ਖਾ ਫਿਰ, ਮੈਂ ਖਾ।
<laughs> ਅੰਡਾ
ਆਜ ਵਾਰੀ ਹਾਂ, ਪਾਪਾ ਨੂੰ ਖਾਣੀ, ਪਾਪਾ ਨੂੰ ਖਾਣੀ।
ਇਹ ਖਾ ਗਿਆ, ਖਾ ਗਿਆ।
ਕੇ ਆ ਗਈ ਤੇ ਮੈਂ ਵਾਹੀ ਨਹੀਂ ਸਿਰ। ਟਾਈਮ ਹੋ ਗਿਆ, ਬਾਰਾਂ ਵੱਜ ਗਏ। ਪਹਿਲਾਂ ਮੈਂ ਰੋਟੀ ਨਹਾ ਕੇ ਫਿਰ ਖਾਂਦੀ ਹੁੰਦੀ ਹਾਂ, ਅੱਜ ਨਹਾਉਣ ਤੋਂ ਪਹਿਲੇ ਖਾ ਲਈ।
ਸਿਰ ਵਾਹੁਣਾ ਹੀ ਤਾਂ ਬੰਦ ਕੈਮਰਾ ਕਰਕੇ ਵੀ ਤੂੰ ਸਿਰ ਵਾਹ ਲੈਨੀ, ਉਹ ਪਤਾ ਹੀ ਆ ਕਿ ਸਿਰ ਵਾਹਿਆ ਵਾ ਕਿ ਨਹੀਂ ਵਾਹਿਆ, ਉਹ ਤਾਂ ਤੇਰੇ ਘਰ ਵਾਲੇ ਨੇ ਦਿਖਾ ਹੀ ਦੇਣਾ ਕਿ ਤੂੰ ਲਿਬੜੀ ਰਹਿੰਦੀ ਆ ਕਿ ਸਾਫ਼ ਸੁਥਰੀ ਰਹਿੰਦੀ ਆ ਡੰਗਰੇ। ਮਤਲਬ ਨਿੱਕੀ ਨਿੱਕੀ ਚੀਜ਼ ਦਾ ਵੀ ਵੀਡੀਓ ਬਣਾ ਕੇ ਪਾ ਹੀ ਦਿੰਦੇ ਆ। ਇਹਨਾਂ ਵਲੋਗਰਾਂ ਦਾ ਵੈਸੇ ਕੋਈ ਹਾਲ ਨਹੀਂ, ਰੀਲਾਂ ਵਾਲਿਆਂ ਦਾ। ਹਰੇਕ ਨਿੱਕੀ ਨਿੱਕੀ ਗੱਲ ਦਾ ਇਹਨਾਂ ਨੇ ਵਲੋਗ ਬਣਾਉਣਾ ਹੀ ਬਣਾਉਣਾ ਹੁੰਦਾ ਹੈ। ਹੁਣ ਤੁਹਾਨੂੰ ਸਿਰ ਵਾਹੁਣਾ ਦੱਸਣ ਦਾ ਹੀ ਹੈ ਕਿ ਇੱਦਾਂ ਸਿਰ ਵਾਹੀਦਾ ਹੋਵੇ, ਕਿਉਂਕਿ ਆਪਾਂ ਨੂੰ ਪਤਾ ਨਹੀਂ ਨਾ ਇਹਨਾਂ ਚੀਜ਼ਾਂ ਬਾਰੇ, ਉਹ ਆਪਾਂ ਨੂੰ ਦੱਸਦੀ ਆ ਕਿ ਇੱਦਾਂ ਕਰੋ। ਡੰਗਰ ਜੀ ਨਾ ਵੇ ਤੇ।